ਕਿੱਦਾਂ ਸਾਰੇ? ਤੇ ਅੱਜ ਸਵੇਰੇ ਵਿਚਾਰੀ ਮੰਮੀ ਗਈ ਦਵਾਈ ਲੈਣ ਡੈਡੀ ਨਾਲ, ਵਾਹਵਾ ਟਾਈਮ ਹੀ ਹੋ ਗਿਆ, ਘਰ ਹਾਲੇ ਤੱਕ ਆਏ ਨਹੀਂ। ਤੇ ਆਪਣੀਆਂ ਜਿਹੜੀਆਂ ਛੋਟੀਆਂ ਚਿਚੜੀਆਂ, ਉਹ ਵੱਡੀ ਲੱਗੀ ਸਫਾਈ ਕਰਨ ਤੇ ਆ ਵਿਚਾਰੀ ਉਹਨੇ ਸਤਾਉਂਦੀ ਪਈ ਆ। ਚੂਜ਼ੇ ਛੱਡਾ ਈ ਕੋਠੇ ਤੇ। ਤੇ ਰੋਟੀ ਰਾਟੀ ਦੀ ਤਿਆਰੀ ਹੁਣ ਮੈਂ ਕਰਨ ਡਿਆ ਉਹਨਾਂ ਲਈ। ਤੇ ਕਾਹਵਾ ਵਗੈਰਾ ਜਿਹੜਾ ਹੈਗਾ ਸੀ ਆਪਣਾ ਪੀ ਲਿਆ ਵਾ। ਤੇ ਹੁਣ ਉਸ ਤੋਂ ਬਗੈਰ ਉਹ ਰੋਟੀ ਦੀ ਤਿਆਰੀ ਚੱਲਣ ਦੀ, ਹੁਣ ਰੋਟੀ ਦੇ ਨਾਲ ਦੁੱਧ ਪੀਣਾ। ਤੇ ਅੱਜ ਸੋਚਦਾ ਪਿਆ ਮੈਂ ਕਿ ਦੁੱਧ ਪੀਵਾਂ, ਤੇ ਇਹ ਲੱਗੀ ਬੋਲ ਖੇਡਣ। ਹਾਲ ਹੈ, ਪਰ ਗੇਟ ਬੰਦ ਹੈ, ਬੋਲ ਬਾਹਰ ਨਹੀਂ ਜਾਣੀ। ਤੇ ਆਪਾਂ ਲੈਣੇ ਨਾਲੇ ਵਾਈਫਾਈ ਦਾ ਨਜ਼ਾਰਾ, ਜਿਹੜਾ ਵਾਈਫਾਈ ਲਵਾਇਆ ਸੀ, ਓਕੇ ਰਿਪੋਰਟ, ਸਪੀਡ ਘੈਂਟ ਵਾ। ਤੇ ਰੋਟੀ ਪਾਣੀ ਮੇਰੀ ਬਣਨ ਦੀ ਆ, ਤੇ ਲਗਭਗ ਉਹਦਾ ਕਰਕੇ ਤੇ ਇਹਨਾਂ ਨੂੰ ਦਿੰਨਾ ਰੋਟੀ ਪਾਣੀ ਤੇ ਨਾਲ ਆਪ ਵੀ ਖਾਨਾ। ਛਕਣ ਲੱਗਾ ਰੋਟੀ, ਦੋ ਰੋਟੀ ਦੇ ਨਾਲ ਲਏ ਆਪਾਂ ਥੋੜ੍ਹੇ ਜਿਹੇ ਪਕੌੜੇ, ਤੇ ਪਕੌੜੇ ਲੈ ਕੇ ਬਿਸਤਰੇ ਬਹਿ ਕੇ ਛਕਦੇ ਰੋਟੀ, ਤੋਂ ਬਾਅਦ ਤਿਆਰੀ ਕਰਦੇ ਥੋੜ੍ਹਾ ਬਹੁਤਾ ਕੋਠੇ ਟਾਈਮ ਸਪੈਂਡ ਕਰਨ। ਘਰ ਆ ਗਏ ਤੇ ਹੁਣ ਚੀਜ਼ੀ ਲੈ ਖਾਣ ਲਈ, ਵੇਖਦੇ ਕੀ ਲਿਆਉਂਦਾ ਖਾਣ ਲਈ, ਤੇ ਨਾਲ ਆਪਾਂ ਵੀ ਛਕਦੇ ਆਂ। ਲਿਆਉਂਦਾ ਹੈ ਇਹ ਆ ਮੱਖਣ ਵਾਲੇ, ਕਿੰਨੇ ਸੋਹਣੇ ਸੋਹਣੇ ਫਲ ਫਰੂਟ ਹੈਗੇ। ਮੈਂ ਹੱਥ ਲਾਉਣਾ ਨਾ ਇਹਨਾਂ ਨੂੰ, ਤੇ ਪਤਾ ਨਹੀਂ ਕੀ ਆ ਜ਼ਿਆਦੇ, ਮੇਰੇ ਹਿਸਾਬ ਨਾਲ ਅਮਰੂਦ ਆ ਜਾਂ ਕੁਝ। ਕਿਹੜਾ ਹੋਏਗਾ ਫਲ ਫਰੂਟ ਗੁੱਗੇ ਚ? ਪੱਪੂ ਹੱਥ ਲੱਗ ਜਾਏਗਾ। ਦੇਖ ਚੱਲ ਤੂੰ।
ਸੰਤਰਾ।
ਸੰਤਰਾ?
ਹਾਂ।
ਪੱਕੀ? ਗੁੱਗੇ ਚ ਕਿਹੜਾ ਫਲ ਹੋਊਗਾ ਅੱਜ? ਹਾਂ, ਹੱਥ ਲਾ, ਖੋਲ, ਲਿਫਾਫਾ ਨਹੀਂ ਖੋਲਣਾ, ਇੰਜ ਹੀ ਵੇਖਣਾ।
ਸੰਤਰਾ।
ਸੰਤਰਾ ਵਾ? ਸੰਤਰਾ ਨਹੀਂ, ਕਿੰਨੂ ਹੋਣੇ, ਕਿੰਨੂ।
ਸੰਤਰਾ ਹੈ।
ਖੋਲ ਹੈ ਇਹਨੂੰ, ਵੇਖਦੇ ਕਿਹੜਾ ਫਲ ਫਰੂਟ ਨਿਕਲਦਾ।
ਮੈਂ ਸਹੀ ਬੋਲਾਂਗੀ, ਸੰਤਰਾ ਹੀ ਆ।
ਸੰਤਰਾ ਵੇਖ ਲੈਨੇ ਅੱਜ। ਮੈਂ ਕਿੰਨੂ ਕਹਿਣਾ, ਕਿੰਨੂ ਹੋਣਾ। ਨਾਨੀ ਕਿੰਨੂ ਨੂੰ ਪਛਾਣਦਾ ਨਾ ਨਾਨੀ ਨੂੰ। ਦੇਖ ਲੈ।
ਸੰਤਰਾ।
ਸੰਤਰਾ। ਗੁੱਗੀ ਨੇ ਅੱਜ ਬੋਝੀ ਲਿਆ ਹੈ।
ਸਾਡਾ ਉਹ ਨਾਮ।
ਨਾਮ?
ਹਾਂ।
5-5 ਰੁਪਏ?
ਹਾਂ।
5-5 ਰੁਪਏ। ਇਹ ਮੰਮੀ ਲਈ ਨਾਰੀਅਲ, ਮੰਮੀ ਦਾ ਫੇਵਰੇਟ ਨਾਰੀਅਲ ਪਾਣੀ, ਮੰਮੀ ਬੜੇ ਚਾਅ ਨਾਲ ਪੀਂਦੀ ਹੈ। ਤੇ ਨਾਨਾ ਡੈਡੀ ਕਟਵਾ ਲਿਆ। ਪਿਛਲੀ ਵਾਰੀ ਤੇ ਆਪਾਂ ਬੜਾ ਛੇਕ ਮਾਰ ਕੇ ਕੱਢਿਆ ਸੀ, ਪਰ ਐਤਕੀ ਪੂਰੀ ਗਿਰੀ ਬਾਹਰ ਦਿਖਦੀ ਪਈ ਆ। ਤੇ ਹੁਣ ਡੈਡੀ ਇਹ 'ਚੋਂ ਸਿਰਫ ਚਾਕੂ ਨਾਲ ਛੇਕ ਹੀ ਮਾਰਨਾ ਤੇ ਗਿਰੀ ਬਾਹਰ ਆ ਜਾਣੀ ਆ। ਤੇ ਨਾਰੀਅਲ ਪਾਣੀ ਬਹੁਤ ਟੇਸਟੀ ਹੁੰਦਾ ਸਿਹਤ ਲਈ। ਇੱਧਰੋਂ ਆਪਾਂ ਕੁਲਚਾ ਆਪਣਾ ਲੈ ਆਂਦਾ ਤੇ ਹੁਣ ਮੈਂ ਕੁਲਚਾ ਖਾਣ ਲੱਗਾ। ਆਪਣੀ ਰੋਟੀ ਪੁਰਾਣੀ ਹੈਗੀ, ਇੱਕ ਬਚ ਗਈ ਤੇ ਇੱਕ ਖਾਣਾ। ਉਹ ਹੁਣ ਆਪਾਂ ਰਹਿਣ ਦੇਣੀ ਤੇ ਕੁਲਚਾ ਛਕਣਾ ਵਾ। ਤੇ ਕੁਲਚਾ ਛਕ ਕੇ ਥੋੜ੍ਹਾ ਬਾਹਰ ਘੁੰਮਣ ਜਾਂਦੇ। ਚੰਗੇ ਲੈ ਹਲੇ ਮੈਂ ਘਰ ਹਾਂ, ਨਹੀਂ ਤੇ ਮਿਸ ਹੋ ਜਾਣਾ ਸੀ ਆਪਣਾ ਕੁਲਚਾ। ਲਗਭਗ ਕਹਿ ਲਈਏ ਕਿ 3 ਮਹੀਨਿਆਂ ਬਾਅਦ ਮੈਂ ਕੁਲਚਾ ਖਾਣ ਲੱਗਾ। ਮੈਂ ਇੰਨਾ ਜ਼ਿਆਦਾ ਐਕਸਾਈਟਡ ਨਾ, ਬਹੁਤ 3 ਮਹੀਨੇ ਹੋਲਡ ਰੱਖਿਆ, ਪਰ ਅੱਜ ਫਾਈਨਲੀ ਘਰ ਡੈਡੀ ਨੇ ਲਿਆਉਂਦੇ ਸਾਰਿਆਂ ਲਈ। ਅੱਜ ਮੈਂ ਵੀ ਆਪਣਾ ਨੂੰ ਰੋਕਣਾ ਮੇਰਾ ਮੁਸ਼ਕਲ ਆ, ਤੇ ਇਸੇ ਚੱਕਰ ਮੈਂ ਹੁਣ ਕਰਨ ਲੱਗਾ ਖਾਣ। ਚਲੋ ਕੋਈ ਨਾ, ਐਕਸਰਸਾਈਜ਼ ਦੇ ਦੋ ਦੋ ਸੈੱਟ ਵੱਧ ਲਾ ਲਾਂਗੇ। ਦਾ ਟਾਈਮ ਹੋ ਗਿਆ ਤੇ ਜਿਮ ਮੈਂ ਚੱਲਾਂ ਵਾਂ, 2 ਵੱਜ ਗਏ ਆ ਤੇ ਆਪਾਂ ਜਾ ਕੇ ਜਿਮ ਅੱਜ ਲਾਉਂਦੇ ਐਕਸਰਸਾਈਜ਼। ਕੱਲ੍ਹ ਲੱਗੇ ਸੀ ਆਪਣੇ ਕਹਿ ਲਈਏ ਲੈਟਸ, ਤੇ ਅੱਜ ਐਕਸਰਸਾਈਜ਼ ਵੇਖੋ ਕੋਚ ਸਾਹਿਬ ਕਿਹੜੀ ਦੱਸਦੇ। ਪਰ ਮੈਨੂੰ ਪੈ ਗਿਆ ਸੀ ਹੁਣ ਵੇਰਕੇ ਦਾ, ਤੇ ਆਰਡਰ ਮੈਂ ਦੇਣ ਆਇਆ ਵੇਰਕੇ। ਤੇ ਇਸ ਤੋਂ ਪਹਿਲਾਂ ਨਾ ਇੱਕ ਆਰਡਰ ਜਿਹੜਾ ਹੈਗਾ ਸੀ ਮੈਨੂੰ ਪਿਆ ਦਾ ਸੀ, ਉਹ ਪਤਾ ਨਹੀਂ ਕਿਹੜਾ ਸੀ। ਮੈਂ ਉਹ ਜਦੋਂ ਪਿਕ ਕੀਤਾ ਤੇ ਜਦੋਂ ਮੈਂ ਡਿਲੀਵਰ ਕਰਨ ਜਾਣ ਨਾ ਆਪਣੇ ਏਰੀਏ ਦੇ ਉੱਧਰ, ਮੈਨੂੰ ਪਤਾ ਲੱਗਾ ਕਿ ਵੇਖਿਆ ਵਾਹਵਾ ਏਰੀਆ ਨਾ ਬਲੌਕ ਕਰਤਾ ਸਾਡੇ ਸੁਲਤਾਨਵਿੰਡ ਵਾਲੀ ਸਾਈਡ ਦਾ। ਉਹਦਾ ਨਾ ਬੰਦਾ ਮਾਰ ਕੇ ਕਿਰਪਾਨਾਂ ਮਾਰ ਕੇ ਵੱਢ ਗਏ ਆ ਉਹਨੂੰ, ਯਾਨੀ ਸ਼ਰੇਆਮ ਹੀ ਵੱਢ ਗਏ ਕਹਿੰਦੇ, ਕੋਈ ਡਰ ਖਤਰਾ ਨਹੀਂ, ਨਜਾਇਜ਼ ਹੀ ਵੱਢ ਗਏ। ਚਲੋ ਮੇਬੀ ਪਤਾ ਨਹੀਂ ਹੁਣ ਕੀ ਹੋਇਆ ਕੀ ਨਹੀਂ। ਤੇ ਆਰਡਰ ਹੁਣ ਮੈਂ ਪਹੁੰਚਿਆ ਦੇਣ ਲਈ ਵੇਰਕੇ, ਕਾਫੀ ਲੇਟ ਹੋ ਗਿਆ। ਚਲੋ ਅੱਗੋਂ ਕਸਟਮਰ ਬਹੁਤ ਵਧੀਆ ਸੀ ਕਿ ਉਹਨੇ ਧੰਨਵਾਦ ਕੀਤਾ ਕਿ ਭਾਈ ਤੁਹਾਡਾ ਆਰਡਰ thank you, ਤੁਸੀਂ ਪਹੁੰਚਾ ਦਿੱਤਾ, ਐਡੀ ਦੂਰ ਲੈ ਕੇ ਆਏ ਜੇ। ਇਸੇ ਚੱਕਰ 'ਚ ਆਪਣੀ ਸਿਸਟਰ ਨੇ ਆਰਡਰ ਕੀਤਾ ਦਾ ਸੀ ਤੇ ਉਹ ਆਰਡਰ ਹੋ ਗਿਆ ਕੈਂਸਲ, ਅਨਦਰ Location ਤੇ ਪੈ ਗਿਆ, ਉਹ ਮੇਰੇ ਕੋਲ ਜਾਣ ਨਹੀਂ ਹੋਇਆ ਤੇ ਆਰਡਰ ਹੋ ਗਿਆ ਵਾ ਕੈਂਸਲ। ਤੇ ਹੁਣ ਚਲੋ ਕੋਈ ਗੱਲ ਨਹੀਂ, ਐਨੀਵੇ ਹੁਣ ਮੈਂ ਜਾ ਰਿਹਾ ਵਾਪਸ। ਤੇ ਹੁਣ ਹੈ ਕਿ ਬੱਚਿਆਂ ਲਈ ਆਰਡਰ ਕੀਤੀ ਸੀ ਆਈਸਕ੍ਰੀਮ ਉਹਨੇ, ਤੇ ਉਹ ਹੁਣ ਜਿਹੜੀ ਨਹੀਂ ਆ ਪਾਈ, ਹੁਣ ਮੈਨੂੰ ਆਪਣੇ ਕੋਲੋਂ ਪੇਡ ਲੈ ਕੇ ਜਾਣੀ ਪੈਣੀ ਆ। ਤੇ ਚਲੋ ਕੋਈ ਨਾ, ਐਨੀਵੇ ਹੁਣ ਉਹ ਲੈ ਕੇ ਜਾਣਾ ਵਾ। ਤੇ ਪਹਿਲਾਂ ਇਸ ਏਰੀਏ 'ਚੋਂ ਨਿਕਲਦਾ, ਕਿਉਂਕਿ ਇੱਧਰ ਪਿੰਡ ਪੁੰਡ ਵਾਲੀ ਸਾਈਡ ਦੇ ਏਰੀਆ, ਜ਼ੋਮੈਟੋ ਦਾ ਕੁਝ ਨਹੀਂ ਪਤਾ ਕਿ ਕਿੱਧਰ ਆਰਡਰ ਪਾ ਦੇ। ਤੇ ਹੁਣ ਨਿਕਲਦਾ ਮੈਂ ਇੱਧਰ ਪਿੰਡ ਏਰੀਏ ਤੋਂ ਆਪਣੇ ਰਸੂਲਪੁਰ ਵਾਲੀ ਸਾਈਡ ਤੇ। ਅੱਜ ਮੰਗਲਵਾਰ ਹੋਣ ਕਰਕੇ ਕੰਮ ਠੰਡਾ ਜੇ ਤੇ ਆਰਡਰ ਛੇ ਲੱਗੇ ਹਲੇ ਸਿਰਫ ਮੇਰੇ, ਤੇ ਇਨਸੈਂਟਿਵ ਵੇਖੋ ਮੁਸ਼ਕਲ ਹੀ ਆ ਐਤਕੀ। ਦੋ ਆਰਡਰ ਹੋਰ ਚਾਹੀਦੇ ਆ ਤੇ ਆਰਡਰ ਪੈਂਦਾ ਹੀ ਨਹੀਂ ਪਿਆ। ਤੇ ਨਾਵਲਟੀ ਸਵੀਟਸ ਲਾਗੇ ਆ ਕੇ ਮੈਂ ਹੁਣ ਖੜਾ ਹੋ ਗਿਆ ਵਾਂ ਤੇ ਮੈਂ ਤੇ ਕਹਿੰਦਾ ਇੱਧਰ ਤੋਂ ਹੀ ਮਲਟੀ ਆਰਡਰ ਪੈ ਜੇ, ਘੱਟੋ ਘੱਟ ਟਾਰਗੇਟ ਤੇ ਯਾਰ ਪੂਰਾ ਹੋਵੇ। ਪਰ ਮੈਨੂੰ ਲੱਗਦਾ ਕਿ ਸ਼ਾਇਦ ਕੀ ਬਣਨਾ ਅੱਜ, ਵੇਖੋ ਐਤਕੀ ਟਾਰਗੇਟ ਪੂਰਾ ਹੋਣ ਤੇ ਆਉਂਦਾ ਹੀ ਨਹੀਂ ਆਉਂਦਾ। ਘੈਂਟ ਜਿਹਾ ਨਾਵਲਟੀ ਸਵੀਟਸ ਰੈਸਟੋਰੈਂਟ ਖੜਾ, ਮੇਰਾ ਜੀ ਕਰਦਾ ਪਿਆ ਇਸ ਟਾਈਮ ਰੋਟੀ ਖਾ ਹੀ ਲਵਾਂ ਅੰਦਰ ਜਾ ਕੇ, ਪਰ ਰੋਟੀ ਘਰ ਵੀ ਬਣੀ ਆ। ਚਲੋ ਐਨੀਵੇ ਆਪਾਂ ਆਰਡਰ ਕਰਦੇ ਆ ਡਿਲੀਵਰਡ, ਤੇ ਜੇ ਇੱਧਰੋਂ ਨਾ ਆਰਡਰ ਪਿਆ, 5 ਮਿੰਟ ਵੇਟ ਕਰਕੇ ਨੈਕਸਟ Location ਤੇ ਜਾਂਦੇ ਆ ਤੇ ਉੱਧਰ ਆਰਡਰ ਵੇਖਦੇ ਆ ਕਿ ਜਾਂ ਦਰਬਾਰ ਸਾਹਿਬ ਵਾਲੇ ਏਰੀਆ ਚੱਲ ਜਾਣਾ, ਉੱਧਰ ਆਰਡਰ ਤੇ ਪਊਗਾ ਹੀ ਪਊਗਾ। ਆਰਡਰ ਮੈਨੂੰ ਪੈ ਗਿਆ ਸੀ ਹੋਟਲਸ ਦਾ, ਤੇ ਆਰਡਰ ਤਿਆਰ ਹੋਣ 'ਚ ਲਗਭਗ 25 ਮਿੰਟ ਪਏ ਹਲੇ। ਇੱਕ ਆਰਡਰ ਰਹਿੰਦਾ, 11:30 ਇਸ ਆਰਡਰ ਨੂੰ ਵੱਜ ਜਾਣੇ, ਤੇ ਆਰਡਰ ਕਿੱਡਾ ਵਧੀਆ, ਅੱਠਵਾਂ ਆਰਡਰ ਹੁੰਦਾ ਮੈਂ ਘਰ ਹੀ ਚੱਲ ਜਾਣਾ, ਮੇਰੇ ਘਰ ਲਾਗੇ ਆਰਡਰ ਪਿਆ ਹੁਣ। ਪਰ ਮੈਂ ਪੰਗਾ ਆਇਆ ਵਾ ਕਿ ਆਰਡਰ ਹੈਗਾ ਸੱਤਵਾਂ, ਤੇ ਇੱਕ ਆਰਡਰ ਹੋਰ ਲਾਉਣਾ ਵਾ, ਖਿੱਚ ਧੂ ਕੇ ਮੈਨੂੰ ਫਿਰ ਘਰ ਤੋਂ ਦੂਰ ਜਾਣਾ ਪੈਣਾ। ਆਹ ਹਾਲ ਹੁੰਦੇ। ਮੈਂ ਤੇ ਕਹਿੰਦਾ ਕਿ ਇੱਕ ਆਰਡਰ ਮਲਟੀ ਪੈ ਜੇ, ਲਾਗੇ ਪੈ ਜੇ, ਸੋ ਵਧੀਆ, ਮਿੰਟੋ ਮਿੰਟ ਆਰਡਰ ਦੇ ਕੇ ਤੇ ਘਰ ਜਾਵਾਂ। ਇਹ ਚੀਜ਼ ਨਾ ਧੱਕਾ ਹੁੰਦਾ ਜਦੋਂ ਅੱਧ ਵਿੱਚ ਘਰ ਦੇ ਕੰਢੇ ਤੇ ਕੰਮ ਹੋਵੇ ਨਾ, ਕਿ ਆਰਡਰ ਇੱਕ ਲਾਸਟ ਆਰਡਰ ਤੋਂ ਪਹਿਲਾਂ ਘਰ ਦੇ ਲਾਗੇ ਦਾ ਆਰਡਰ ਪੈ ਜੇ, ਫਿਰ ਬੜਾ ਦੁੱਖ ਹੁੰਦਾ ਕਿ ਯਾਰ ਘਰ ਦੇ ਲਾਗੋਂ ਫਿਰ ਵਾਪਸ ਆਉਣਾ ਪੈਣਾ, ਦਿਲ ਜਿਹਾ ਨਹੀਂ ਕਰਦਾ। ਹੁਣ ਫਿਰ ਮੈਨੂੰ ਉਹੀ ਹਿਸਾਬ ਹੈ ਕਿ ਆਉਣਾ ਹੀ ਪੈਣਾ ਯਾਰ, ਇੱਕ ਆਰਡਰ ਰਹਿੰਦਾ, ਨਹੀਂ ਤੇ ਇਨਸੈਂਟਿਵ ਨਹੀਂ ਹੋਣਾ ਹੁਣ। ਤੇ ਜਿਹੜਾ ਮੇਰੇ ਸਾਹਮਣੇ ਹੋਟਲ ਸਿਟੀ ਰੈਸਟੋਰੈਂਟ ਹੈਗਾ ਵਾ, ਤੇ ਨਹੀਂ ਸੌਰੀ, ਹੋਟਲ ਹੈਗਾ ਵਾ ਤੇ ਉਹਦੇ ਥੱਲੇ ਹੋਟਲ ਰੈਸਟੋਰੈਂਟ ਹੈਗਾ ਵਾ। ਵਿਹਲੇ ਤੇ ਦੁਕਾਨ ਤੋਂ ਆਉਂਦੇ ਤੇ ਇੱਥੇ ਆ ਮੈਂ ਖੜਾ ਇਸ ਟਾਈਮ, ਚਾਰਜਿੰਗ ਕੇਬਲ ਔਨ ਹੈ, ਚਾਬੀ ਵਿੱਚੇ ਆ। ਲਾਗੇ ਡੋਮੀਨੋਸ ਵਾਲੇ ਵੀਰ ਭਾਈ ਖੜੇ ਆ। ਵੀਰ ਤੁਹਾਡਾ ਖੜਾ, ਬਸ Video ਵੇਖਣ ਡਿਆ ਫੋਨ 'ਚ, ਚੱਲੀ ਜਾਂਦਾ ਕੰਮ। ਬਸ ਆਰਡਰ ਮਿੰਟੋ ਮਿੰਟ ਰੈਡੀ ਹੋਵੇ ਤੇ ਮੈਂ ਪਿਕ ਕਰਨ ਵਾਲਾ ਬਣਾ ਹੁਣ। ਲਾਸਟ ਆਰਡਰ ਜਿਹੜਾ ਹੈਗਾ ਜੀ ਭਰਾਵਾਂ ਦੇ ਢਾਬੇ ਦਾ ਪੈ ਗਿਆ ਤੇ ਗੋਲਡਨ ਗੇਟ ਵਾਲੀ ਸਾਈਡ ਤੇ ਮੈਂ ਇੱਥੇ ਖੜਾ ਇਸ ਟਾਈਮ, ਜਿੱਥੇ ਫੋਟੋ ਸ਼ੂਟ ਦਾ Location ਨਹੀਂ ਬਾਬਾ ਘੈਂਟ ਜਿਹਾ ਇੱਥੇ ਖੜਾ, ਉਹ ਹੈਗਾ ਭਰਾਵਾਂ ਦਾ ਢਾਬਾ। ਤੇ ਆਰਡਰ ਕਰਨ ਲੱਗਾ ਇੱਧਰੋਂ ਪਿਕ, ਤੇ ਕਸਟਮਰ ਦੀ ਜਿਹੜੀ Location ਆ ਦੇਖ ਲਈ ਆ, 1.3 ਕਿਲੋਮੀਟਰ।
ਯਾਨੀ ਕਿ ਕਹਿ ਲਈਏ ਆਪਣਾ ਗੁਰੂ ਕੋਟ ਰੋਡ ਲਾਗੇ ਪੈ ਜਾਂਦਾ, ਜਿਹੜੀ ਮੇਨ ਗੇਟ ਤੇ ਪੈ ਜਾਂਦੀ ਗੋਬਿੰਦਗੜ੍ਹ ਫੁੱਟੀ ਰੋਡ। ਗੋਬਿੰਦਗੜ੍ਹ ਫੁੱਟੀ ਰੋਡ ਤੇ ਆਪਾਂ ਜਾਣਾ ਵਾ ਤੇ 1.3 ਕਿਲੋਮੀਟਰ ਦੂਰ ਆ। ਨੂੰ ਤਿਆਰ ਹੋਣ ਚ ਲਗਭਗ ਟਾਈਮ ਲੱਗਣਾ ਵਾ ਤੇ ਚਲੋ ਇਹਦੀ ਵੇਟ ਕਰਦਾ ਆਰਡਰ ਦੀ, ਜਿੰਨਾ ਟਾਈਮ ਲੱਗੇ ਅੱਜ ਵੇਟ ਕਰਨੀ, ਕਿਉਂਕਿ ਲਾਸਟ ਅੱਠਵਾਂ ਆਰਡਰ ਹੈਗਾ ਇਹਨਾਂ। ਹੁਣ ਮੇਰਾ ਇਨਸੈਂਟਿਵ ਹੋਣਾ ਤੇ ਆਹੀ ਆਰਡਰ ਡਿਲੀਵਰਡ ਕਰਕੇ ਤੇ ਮੈਂ ਚੱਲ ਜਾਣਾ ਹੁਣ ਘਰ ਤੇ ਕਰ ਦੇਣੀ ਆਪਾਂ ਛੁੱਟੀ। ਤੇ ਲੱਗੀ ਭੁੱਖ ਤੇ ਭਾਜੀ ਹੁਣਾਂ ਨੂੰ ਭੇਲ ਪੂੜੀ ਤਿਆਰ ਕਰਾਉਣ ਲੱਗੇ ਆ। ਪੂੜੀ ਖਾ ਕੇ ਤੁਰਦੇ ਆਪਾਂ, ਭੁੱਖ ਲੱਗੀ ਹੋਣੀ, ਘਰ ਆ ਕੇ ਰੋਟੀ ਖਾਣੀ ਫਿਰ। ਜ਼ਰੂਰ ਤੰਗ ਕਰਦਾ ਘਰਦਿਆਂ ਨੂੰ, ਜਾ ਕੇ ਫਿਰ ਬਿਸਤਰੇ ਲੇਟਣ ਵਾਲੇ ਬਣਾਂਗੇ। ਤੇ ਭੇਲ ਪੂੜੀ ਤਿਆਰ ਹੋਣ ਦੀ ਆ ਤੇ ਪੈਸੇ ਤਿਆਰ ਕਰ ਲਏ ਭਾਈ ਨੂੰ ਦੇਣ ਲਈ। ਤੇ 10 ਕੁ ਮਿੰਟ ਤੱਕ ਤੁਰਦੇ ਆ, ਨਾਲੇ ਓਨੇ ਤੱਕ ਟਾਈਮ ਵੀ ਹੋ ਜਾਊਗਾ ਆਰਡਰ ਦਾ। ਤੇ ਆਰਡਰ ਡਿਲੀਵਰਡ ਮਾਰ ਕੇ ਉੱਧਰ ਉੱਧਰ ਹੀ ਘਰ ਨੂੰ ਗੱਡੀ ਪਾਵਾਂਗੇ ਲਾਗੇ ਬੰਨੇ ਜੀ। ਭੇਲ ਪੂੜੀ ਬਣ ਕੇ ਤਿਆਰ ਹੋ ਗਈ ਤੇ ਇਹਨੂੰ ਛਕਦਾ ਹੁਣ ਤੇ ਘੈਂਟ ਜੀ, ਮੂੰਹ 'ਚ ਪਾਣੀ ਆ ਗਿਆ ਮੇਰੇ ਇਸ ਟਾਈਮ। ਕੈਂਸਲ ਹੋਇਆ ਸੀ ਆਈਸਕ੍ਰੀਮ ਦਾ ਤੇ ਹੁਣ ਮੈਨੂੰ ਇਸ ਟਾਈਮ ਲੈਣੀ ਆ ਪਈ ਆ ਭਾਜੀ ਹੁਣਾਂ ਕੋਲ। ਤੇ ਫੇਵਰੇਟ ਉਹਨਾਂ ਦੀ ਲੈ ਲਈ, ਚਾਕਲੇਟ ਤੇ ਵਨੀਲਾ। ਤੇ ਹੁਣ ਪੇਮੈਂਟ ਕਰਦੇ ਪਏ ਨੇ। ਆ ਲਓ ਭਾਈ, 100 ਪੂਰੇ ਹੋਏ। ਤੇ ਹੁਣ ਲੈ ਕੇ ਚੱਲਦੇ ਆਪਣੇ ਗੁੱਗੂ ਪੱਪੂ ਲਈ ਆਈਸਕ੍ਰੀਮ ਤੇ ਨਿਕਲਦੇ ਆ ਘਰ ਨੂੰ। ਵੀਰ ਤੁਹਾਡਾ ਗਿਆ ਘਰ ਪਹੁੰਚ ਤੇ ਹੁਣ ਸਾਰੇ ਪਿੱਛੇ ਸੰਨਾਟਾ ਇੱਧਰ ਵੀ ਤੇ ਬੈਕ ਸਾਈਡ ਵੀ। ਸੋ ਹੁਣ ਕਰਦੇ ਜਾ ਕੇ ਰੈਸਟ ਤੇ ਆਪਣਾ ਜੈਮ ਰੋਲ ਲਿੱਤਾ ਇੱਕ ਨਾਲ ਖਾਣ ਲਈ, ਆਪਣੇ ਬੈਡਰੂਮ 'ਚ ਜਾ ਕੇ ਉਹ ਖਾਣਾ। ਤੇ ਇਸੇ ਨਾਲ ਕਰਦੇ ਵਲੋਗ the and, ਮਿਲਦੇ ਨੈਕਸਟ ਵਲੋਗ 'ਚ। ਓਕੇ, ਬਾਏ ਬਾਏ ਸਾਰਿਆਂ ਨੂੰ।